ਸੰਗਤ ਨੇ ਸੰਤ ਮਹਾਰਾਜ ਨੂੰ ਅਰਜ਼ ਬੇਨਤੀ ਕਰੀ ਕਿ ਮਹਾਰਾਜ ਸਾਡੇ ਨਗਰ ਦੇ ਵਿੱਚ ਘਰ ਘਰ ਚਰਨ ਪਾਉਣੇ ਨੇ। ਫਿਰ ਕਹਿੰਦੇ ਭਾਈ ਜੇ ਘਰ ਘਰ ਚਰਨ ਪਾਉਣੇ ਨੇ ਤਾਂ ਇਹ ਦੇਖ ਲਓ ਵੀ ਮੈਂ ਵਿਤਕਰਾ ਨਹੀਂ ਕਿਸੇ ਨਾਲ ਕਰਨਾ, ਸਾਰਿਆਂ ਦੇ ਜਾਣਾ ਪਊਗਾ, ਕੋਈ ਵੀ ਹੈ ਮੈਂ ਘਰ ਨਹੀਂ ਕਿਸੇ ਦਾ ਛੱਡਣਾ। ਸੰਤ ਮਹਾਰਾਜ ਆ ਗਏ, ਬਾ ਫਿਰ ਘਰ ਘਰ ਚਰਨ, ਹਨੇਰਾ ਹੋ ਗਿਆ ਪਾਉਂਦਿਆਂ ਨੂੰ। ਕਿਸੇ ਦੇ ਚਾਹ ਛਕ ਲਈ, ਕਿਸੇ ਦੇ ਪਾਣੀ ਛਕ ਲਿਆ, ਮਹਾਰਾਜ ਦੇ ਦੁੱਧ ਛਕ ਲਿਆ, ਕਿਸੇ ਦੇ ਗੁੜ ਦੀ ਡਲੀ ਮੂੰਹ 'ਚ ਪਾ ਲਈ। ਮੁਸਲਮਾਨਾਂ ਦੇ ਘਰਾਂ 'ਚ ਪਹੁੰਚ ਗਏ। ਇੱਕ ਬੁੜੀ, ਉਹਦਾ ਨਾਂ ਸੀ ਸਜਾਦੀ, ਉਹ ਮੰਜੇ ਤੇ ਪਈ ਹੈ, ਬਹੁਤ ਲੰਬੀ ਉਮਰ ਦੀ। ਉਹ ਕਹਿਣ ਲੱਗੀ, ਕਹਿੰਦੀ ਇਹ ਤਾਂ ਆਲੋ ਵਾਲੀ ਇਹ ਰਾਮ ਸਿੰਘ ਦਾ ਮੁੰਡਾ, ਉਹਨਾਂ ਦੀ ਆਲੋ ਵਾਲਾ ਰਿਸ਼ਤੇਦਾਰੀ ਸੀ, ਇਹਨੂੰ ਮੇਰੇ ਕੋਲ ਲੈ ਕੇ ਆਓ। ਕਹਿੰਦੀ ਮਾਤਾ ਕੀ ਕਹਿਣੀ ਆ? ਕਹਿੰਦੇ ਤੂੰ ਰਾਮ ਸਿੰਘ ਦਾ ਮੁੰਡਾ, ਲਿਆ ਤੇਰਾ ਸਿਰ ਪਲੋਸ ਦਿਆਂ। ਵੱਡੀ ਵਡੇਰੀ ਉਮਰ ਦੀ ਤੀ ਬੁੜੀ ਸਾਦੀ। ਮਹਾਰਾਜ ਨੇ ਆਪਦਾ ਸੀਸ ਝੁਕਾ ਲਿਆ। ਉਹ ਸਜਾਦੀ ਮਾਈ ਨੇ ਦੋਏ ਹੱਥ ਸਿਰ ਤੇ ਰੱਖ ਤੇ ਮਹਾਰਾਜ ਦੇ ਐਂ ਕਰਕੇ। ਮਹਾਰਾਜ ਕਹਿੰਦੇ ਕੀ ਚਾਹੁੰਦੀ ਐ? ਕਹਿੰਦੀ ਮੇਰੇ ਮਨ ਦੇ ਵਿੱਚ ਤਾਂ ਕਹਿੰਦੀ ਪੁੱਤ ਇਹ ਫੁਰਨਾ ਜਿਹੜਾ ਮੇਰਾ ਸੜੋਤਾ ਉਹਦਾ ਵਿਆਹ ਦੇਖ ਕੇ ਮਰਾਂ ਚੌਥੀ ਪੀੜ੍ਹੀ 'ਚ। ਕਹਿੰਦੇ ਹੋਰ ਕੋਈ ਫੁਰਨਾ? ਕਹਿੰਦੀ ਹੋਰ ਨਹੀਂ ਕੋਈ ਫੁਰਨਾ। ਕਹਿੰਦੇ ਦੇਖ ਲੈ। ਕਹਿੰਦੀ ਵੀ ਉਹ ਤਾਂ ਫਿਰ ਅਜੇ ਨਿਆਣਾ ਹੈਗਾ, ਉਹ ਨਹੀਂ ਦੇਖਿਆ ਜਾਣਾ, ਮੈਨੂੰ ਹੀ ਤੋਰ ਦੇ ਹੁਣ ਗਾਹਾਂ ਨੂੰ, ਤੂੰ ਤੋਰ ਸਕਦਾ, ਤੂੰ ਅੱਲਾ ਵਾਹਿਗੁਰੂ ਹੈ। ਕਹਿੰਦੇ ਮਾਈ ਅੱਛਾ। ਕਹਿੰਦੇ ਚੰਗਾ ਤੂੰ ਅੱਲਾ ਅੱਲਾ ਕਰੀ ਜਾਇਆ ਕਰ, ਤੈਨੂੰ ਅੱਲਾ ਲੈ ਜਾਊਗਾ। ਪੰਜਵੇਂ ਦਿਨ ਪੂਰੀ ਹੋ ਗਈ ਤੀ, ਸੁੱਤੀ ਪਈ ਰਹਿ ਗਈ। ਅੱਜ ਉਹ ਪਰਿਵਾਰ ਜਿਨ੍ਹਾਂ ਦੇ ਘਰੇ ਇਹ ਸਜਾਦੀ ਮਾਈ ਨਾਲ ਸੰਤ ਮਹਾਰਾਜ ਬਚਨ ਬਲਾਸ ਕਰਕੇ ਆਏ ਨੇ, ਅੱਜ ਉਹ ਪਰਿਵਾਰ ਲੱਖਾਂਪਤੀ ਨੇ।
ਜੀ।